ਲਗਾਤਾਰ ਜਿਸ ਤਰੀਕੇ ਨਾਲ arvindkejriwal ਨੂੰ ਸੰਮਨ ਦੇ ਰਹੇ ਨੇ, ਉਹ ਕਹਿ ਰਹੇ ਨੇ ਕਿ ਸਾਨੂੰ ਇੱਕ ਲੋਕ ਸਭਾ ਚੋਣਾਂ ਤੇ ਪ੍ਰਚਾਰ ਕਰਨ ਤੋਂ ਰੋਕਣ ਦੀ ਸਾਜ਼ਿਸ਼ ਹੈ, ਗ੍ਰਿਫਤਾਰ ਕਰਨ ਦੀ ਕੋਸ਼ਿਸ਼ ਹੈ।
ਸੱਚ ਕਿਉਂ ਨਹੀਂ ਦੱਸਣਾ ਚਾਹੁੰਦੇ ਕੇਜਰੀਵਾਲ ਸਾਹਿਬ? ਕਿਸ ਗੱਲ ਦਾ ਡਰ ਸਤਾ ਰਿਹਾ ਹੈ? ਕਿਆ ਪਾਪ ਬੋਲ ਰਹੇ ਨੇ? ਸੰਵਿਧਾਨਿਕ ਪਦ ਤੇ ਬੈਠੇ ਹੋ, ਜਾਂਚ ਏਜੰਸੀਆਂ ਦਾ ਸਹਿਯੋਗ ਕਿਉਂ ਨਹੀਂ ਕਰ ਰਹੇ? ਨਿਆਇਲੇ 'ਚ ਕਿਉਂ ਨਹੀਂ ਸੱਚ ਦੱਸ ਰਹੇ? ਜਦੋਂ ਤੇ ਇਲੈਕਸ਼ਨ ਦੀ ਵਾਰੀ ਸੀ, ਜਦੋਂ ਤੁਸੀਂ ਪਾਰਟੀ ਬਣਾਈ ਸੀ ਤੇ ਕਹਿੰਦੇ ਆਰੋਪ ਲੱਗਣ ਪੇ ਪਾਰਟੀ ਕੇ ਕੈਂਡੀਡੇਟ ਕੋ ਉਮੀਦਵਾਰੀ ਛੋੜਨੀ ਪੜੇਗੀ। ਹੁਣ ਤੇ ਘੁਟਾਲਿਆਂ 'ਚ ਘੁਟਾਲਾ, ਘੁਟਾਲਿਆਂ ਮੈਂ ਘੁਟਾਲਾ, ਸ਼ਰਾਬ ਘੁਟਾਲਾ, ਫਲਾਣਾ ਘੁਟਾਲਾ। ਦਿੱਲੀ ਦੇ ਜਨਤਾ ਦੀ, ਗਰੀਬ ਜਨਤਾ ਦੀ ਪੈਸੇ ਦੀ ਲੁੱਟ ਹੋਈ ਹੈ। ਕਦੀ ਸ਼ੀਸ਼ ਮਹਿਲ ਬਣਦਾ, ਕਦੀ ਗੱਡੀਆਂ ਲਿੱਤੀਆਂ ਜਾ ਰਹੀਆਂ, ਕਦੀ ਸਿਕਿਉਰਿਟੀ ਲਿੱਤੀ ਜਾ ਰਹੀ। ਭਰਮ ਪੈਦਾ ਕਰਨ ਦਾ ਕੰਮ, ਝੂਠ ਕਰਨ ਦਾ ਕੰਮ ਕੇਜਰੀਵਾਲ ਨੇ ਲਗਾਤਾਰ ਕੀਤਾ ਔਰ ਅੱਜ ਉਹਦਾ ਪਾਪ ਦਾ ਘੜਾ ਭਰ ਗਿਆ। ਜਨਤਾ ਉਹਦਾ ਅਸਲ ਘਿਨੌਣਾ ਚਿਹਰਾ ਦੇਖ ਕੇ।
ਤੇ ਸ਼ਰਾਬ ਪਾਲਿਸੀ ਨਾਲ ਨੁਕਸਾਨ ਹੋਇਆ।
ਇਹ ਇਕੱਲਾ ਸਕੈਮ ਨਹੀਂ ਹੈ, ਇੱਕ ਮਦਰ ਆਫ ਸਕੈਮ ਹੈ। ਇੱਕ ਲੁੱਟ ਦਾ ਨਵਾਂ ਤਰੀਕਾ ਲੱਭਿਆ, ਬੜਾ ਦੁਰਭਾਗਯਪੂਰਨ ਹੈ। ਤੇਲੰਗਾਨਾ ਤੋਂ ਲੈ ਕੇ ਦਿੱਲੀ ਤੱਕ ਇਹ ਤਾਰ ਜੁੜੇ ਨੇ ਔਰ ਇੱਕ ਨੈਕਸਸ ਹੈ, ਨੈਕਸਸ, ਲੁੱਟ ਦਾ ਨੈਕਸਸ, ਪਰਦਾਫਾਸ਼ ਹੋਣਾ ਚਾਹੀਦਾ, ਸੱਚ ਸਾਹਮਣੇ ਆਉਣਾ ਚਾਹੀਦਾ ਹੈ। ਚੋਰ, ਲੁਟੇਰੇ, ਡਾਕੂ, ਲੁੱਟਣ ਵਾਲੇ ਲੋਕ, ਭ੍ਰਸ਼ਟਾਚਾਰੀ ਜੇਲ੍ਹ 'ਚ ਜਾਣੇ ਚਾਹੀਦੇ।
ਭਾਈ, BJP Akali Dal ਦੇ ਗਠਬੰਧਨ ਦੀਆਂ ਚਰਚਾਵਾਂ ਨੇ, ਕੱਲ੍ਹ ਅਮਿਤ ਸ਼ਾਹ ਨੇ ਵੀ, ਉਹਨਾਂ ਨੇ ਵੀ ਬੋਲਿਆ ਕਿ ਇਹ ਜਲਦ ਹੋ ਸਕਦਾ, ਸਾਡੀ ਗੱਲ ਚੱਲ ਰਹੀ ਹੈ। ਕਦੋਂ ਤੱਕ ਅਨਾਉਂਸ ਹੋ ਜਾਏਗਾ ਗਠਬੰਧਨ?
ਪਾਰਟੀ ਹਾਈਕਮਾਨ ਇਸ ਗੱਲ ਤੇ ਕੰਮ ਕਰ ਰਿਹਾ, ਜੋ ਹੋਏਗਾ ਜਲਦੀ ਤੁਹਾਨੂੰ ਦੱਸਤਾ ਜਾਏ।
ਲਗਾਤਾਰ ਜਿਸ ਤਰੀਕੇ ਨਾਲ arvindkejriwal ਨੂੰ ਸੰਮਨ ਦੇ ਰਹੇ ਨੇ, ਉਹ ਕਹਿ ਰਹੇ ਨੇ ਕਿ ਸਾਨੂੰ ਇੱਕ ਲੋਕ ਸਭਾ ਚੋਣਾਂ ਤੇ ਪ੍ਰਚਾਰ ਕਰਨ ਤੋਂ ਰੋਕਣ ਦੀ ਸਾਜ਼ਿਸ਼ ਹੈ, ਗ੍ਰਿਫਤਾਰ ਕਰਨ ਦੀ ਕੋਸ਼ਿਸ਼ ਹੈ।
ਸੱਚ ਕਿਉਂ ਨਹੀਂ ਦੱਸਣਾ ਚਾਹੁੰਦੇ ਕੇਜਰੀਵਾਲ ਸਾਹਿਬ? ਕਿਸ ਗੱਲ ਦਾ ਡਰ ਸਤਾ ਰਿਹਾ ਹੈ? ਕਿਆ ਪਾਪ ਬੋਲ ਰਹੇ ਨੇ? ਸੰਵਿਧਾਨਿਕ ਪਦ ਤੇ ਬੈਠੇ ਹੋ, ਜਾਂਚ ਏਜੰਸੀਆਂ ਦਾ ਸਹਿਯੋਗ ਕਿਉਂ ਨਹੀਂ ਕਰ ਰਹੇ? ਨਿਆਇਲੇ 'ਚ ਕਿਉਂ ਨਹੀਂ ਸੱਚ ਦੱਸ ਰਹੇ?
ਜਦੋਂ ਤੇ ਇਲੈਕਸ਼ਨ ਦੀ ਵਾਰੀ ਸੀ, ਜਦੋਂ ਤੁਸੀਂ ਪਾਰਟੀ ਬਣਾਈ ਸੀ ਤੇ ਕਹਿੰਦੇ ਆਰੋਪ ਲੱਗਣ पे पार्टी के कैंडिडेट को उम्मीदवारी छोड़नी पड़ेगी। ਹੁਣ ਤੇ ਘੁਟਾਲਿਆਂ 'ਚ ਘੁਟਾਲਾ, ਘੁਟਾਲਿਆਂ ਮੇਂ ਘੁਟਾਲਾ, ਸ਼ਰਾਬ ਘੁਟਾਲਾ, ਫਲਾਣਾ ਘੁਟਾਲਾ। ਦਿੱਲੀ ਦੇ ਜਨਤਾ ਦੀ, ਗਰੀਬ ਜਨਤਾ ਦੀ ਪੈਸੇ ਦੀ ਲੁੱਟ ਹੋਈ ਹੈ। ਕਦੀ ਸ਼ੀਸ਼ ਮਹਿਲ ਬਣਦਾ, ਕਦੀ ਗੱਡੀਆਂ ਲਿੱਤੀਆਂ ਜਾ ਰਹੀਆਂ, ਕਦੀ ਸਿਕਿਉਰਿਟੀ ਲਿੱਤੀ ਜਾ ਰਹੀ। ਭਰਮ ਪੈਦਾ ਕਰਨ ਦਾ ਕੰਮ, ਝੂਠ ਕਰਨ ਦਾ ਕੰਮ ਕੇਜਰੀਵਾਲ ਨੇ ਲਗਾਤਾਰ ਕੀਤਾ ਔਰ ਅੱਜ ਉਹਦਾ ਪਾਪ ਦਾ ਘੜਾ ਭਰ ਗਿਆ। ਜਨਤਾ ਉਹਦਾ ਅਸਲ ਘਿਨੌਣਾ ਚਿਹਰਾ ਦੇਖ ਕੇ।
ਅਤੇ ਸ਼ਰਾਬ ਪਾਲਿਸੀ ਨਾਲ ਨੁਕਸਾਨ ਹੋਇਆ।
ਇਹ ਇਕੱਲਾ ਸਕੈਮ ਨਹੀਂ ਹੈ, ਇੱਕ ਮਦਰ ਆਫ ਸਕੈਮ ਹੈ। ਇੱਕ ਲੁੱਟ ਦਾ ਨਵਾਂ ਤਰੀਕਾ ਲੱਭਿਆ, ਬੜਾ ਦੁਰਭਾਗਯਪੂਰਨ ਹੈ। ਤੇਲੰਗਾਨਾ ਤੋਂ ਲੈ ਕੇ ਦਿੱਲੀ ਤੱਕ ਇਹ ਤਾਰ ਜੁੜੇ ਨੇ ਔਰ ਇੱਕ ਨੈਕਸਸ ਹੈ, ਨੈਕਸਸ, ਲੁੱਟ ਦਾ ਨੈਕਸਸ। ਪਰਦਾਫਾਸ਼ ਹੋਣਾ ਚਾਹੀਦਾ, ਸੱਚ ਸਾਹਮਣੇ ਆਣਾ ਚਾਹੀਦਾ ਹੈ। ਚੋਰ, ਲੁਟੇਰੇ, ਡਾਕੂ, ਲੁੱਟਣ ਵਾਲੇ ਲੋਕ, ਭ੍ਰਸ਼ਟਾਚਾਰੀ ਜੇਲ੍ਹ 'ਚ ਜਾਣੇ ਚਾਹੀਦੇ।
ਭਾਈ, BJP ਅਕਾਲੀ ਦਲ ਦੇ ਗਠਬੰਧਨ ਦੀਆਂ ਚਰਚਾਵਾਂ ਨੇ, ਕੱਲ੍ਹ ਅਮਿਤ ਸ਼ਾਹ ਨੇ ਵੀ, ਉਹਨਾਂ ਨੇ ਵੀ ਬੋਲਿਆ ਕਿ ਇਹ ਜਲਦ ਹੋ ਸਕਦਾ, ਸਾਡੀ ਗੱਲ ਚੱਲ ਰਹੀ ਹੈ। ਕਦੋਂ ਤੱਕ ਅਨਾਉਂਸ ਹੋ ਜਾਏਗਾ ਗਠਬੰਧਨ?
ਪਾਰਟੀ ਹਾਈਕਮਾਨ ਇਸ ਗੱਲ ਤੇ ਕੰਮ ਕਰ ਰਿਹਾ, ਜੋ ਹੋਏਗਾ ਜਲਦੀ ਤੁਹਾਨੂੰ ਦੱਸਤਾ ਜਾਏ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।